ਲੰਗਰ ਵੀ ਮਹਾਂਪੁਰਖਾਂ ਵੱਲੋਂ ਚੌਵੀ ਘੰਟੇ ਚਲਾਇਆ ਜਾ ਰਿਹਾ ਵਾ। ਹਰ ਤਰ੍ਹਾਂ ਨਾਲ ਸੇਵਾ ਜਿਹੜੀ ਇੱਥੇ ਵੇਖੋ ਆ ਟਰਾਲੇ, ਟਰੈਕਟਰ ਆ, ਮਹਾਂਪੁਰਖਾਂ ਨੇ ਦੋ ਇੱਕ ਜੇਸੀਬੀ ਭੇਜੀ ਆ, ਹੋਰ ਵੀ ਜਿਹੜੇ ਵਹੀਕਲ ਆ ਮਹਾਂਪੁਰਖਾਂ ਦੀ ਜਥੇਬੰਦੀ ਦੇ ਸਾਰੇ ਹੀ ਇਸ ਸੇਵਾ ਦੇ ਵਿੱਚ ਲੱਗੇ ਆ ਜੀ। ਸੇਵਾਵਾਂ ਵਾ ਉਹ ਜਿੱਥੇ ਜਿੱਥੇ ਵੀ ਸੰਗਤਾਂ ਫੋਨ ਕਰਦੀਆਂ ਵੀ ਬਾਬਾ ਜੀ ਚਾਰਾ ਚਾਹੀਦਾ, ਉਹ ਫਿਰ ਜਿੱਥੇ ਜਿੱਥੇ ਲੋੜ ਆ ਉੱਥੇ ਦੱਸ ਦਈਦਾ, ਉੱਥੇ ਲੈ ਜਾਓ। ਅੱਧਾ ਪੰਜਾਬ ਡੁੱਬ ਗਿਆ, ਅੱਧਾ ਪੰਜਾਬ ਬਚਿਆ, ਪਰ ਜਿਹੜਾ ਅੱਧਾ ਪੰਜਾਬ ਆ ਨਾ ਉਹ ਸਾਰੇ ਪੰਜਾਬ ਦੀ ਰਾਖੀ ਕਰਨ ਡਿਆ। ਰਕਬਾ ਮਰਿਆ ਸੱਤਰ ਪਰਸੈਂਟ ਇੱਥੋਂ ਦੇ ਵਸਨੀਕ ਦੱਸਦੇ ਆ ਵੀ ਗਰੀਬ ਆਦਮੀ ਸੀ ਸੱਤਰ ਪਰਸੈਂਟ। ਵੇਖੋ ਫਸਲ ਪੱਕੀ ਪਈ ਸੀ, ਕੋਈ ਗੱਲ ਨਹੀਂ, ਫਸਲ ਦੇ ਹੁਣ ਤੇ ਤਿਆਰ ਸੀਗੀ, ਪਰ ਉਹ ਫਸਲ ਦਾ ਖਰਚਾ ਹੋਣ ਦੇ ਬਾਵਜੂਦ ਅੱਜ ਕਿਸਾਨ ਰੁੜ ਗਿਆ ਵਾ, ਉਹਦੇ ਪੱਲੇ ਹੀ ਕੱਖ ਨਹੀਂ ਰਿਹਾ। ਇਹ ਸਾਲ ਖੰਡ ਤਾਂ ਬਾਬਾ ਜੀ ਪੈਲੀਆਂ ਨਹੀਂ ਬਣਨੀਆਂ। ਹਾਂਜੀ, ਕਿਸਾਨ ਦੇ ਪੱਲੇ ਅੱਜ ਕੱਖ ਨਹੀਂ ਜੇ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਵੱਡੀ ਪੱਧਰ ਦੇ ਵਿੱਚ ਪੰਜਾਬ ਦੀ ਜਿਹੜੀ ਉਪਜਾਊ ਧਰਤੀ ਆ ਉਹਨੂੰ ਆਪਣੀ ਪਕੜ ਦੇ ਵਿੱਚ ਲੈ ਲਿਆ। ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਪੰਜਾਬ ਦੇ ਨਾਲ ਬੇਰੁਖੀ ਦੇ ਜਿਹੜੇ ਵੱਡੇ ਵੱਡੇ ਵਸੀਲੇ ਉਹ ਸਾਹਮਣੇ ਆ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਬੇਰੁਖੀ ਕੀਤੀ ਜਾ ਰਹੀ ਆ, ਕਿਸ ਤਰੀਕੇ ਨਾਲ ਪੰਜਾਬ ਨੂੰ ਅਣਡਿੱਠ ਕੀਤਾ ਜਾ ਰਿਹਾ ਆ, ਕਿਸ ਢੰਗ ਦੇ ਨਾਲ ਪੰਜਾਬ ਨੂੰ ਜਿਹੜਾ ਵਾ ਉਹ ਬਰਬਾਦ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਵਾ ਉਹ ਰਚੀਆਂ ਜਾ ਰਹੀਆਂ ਤੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਪਾਣੀਆਂ ਦੀ ਜਿਹੜੀ ਆ ਉਹ ਮਾਰ ਪੈ ਰਹੀ ਆ। ਇਸ ਸਮੇਂ ਵੀ ਅਸੀਂ ਹਰੀਕੇ ਹੈੱਡ ਤੇ ਖੜੇ ਆ, ਪਿੰਡ ਰੁਕਨੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਨਜ਼ਦੀਕ ਮਖੂ, ਹਰੀਕੇ ਹੈੱਡ, ਜਿੱਥੇ ਮਹਾਂਪੁਰਖ ਸੰਤ ਬਾਬਾ ਘੋਲਾ ਸਿੰਘ ਸਾਹਿਬ ਜੀ ਹੋਣਾ ਵੱਲੋਂ ਵੱਡੀਆਂ ਸੇਵਾਵਾਂ ਜਿਹੜੀਆਂ ਵਾ ਉਹ ਲਗਾਤਾਰ ਚੱਲ ਰਹੀਆਂ। ਮਹਾਂਪੁਰਸ਼ਾਂ ਦੇ ਬਹੁਤ ਹੀ ਪਿਆਰ ਤੇ ਸਤਿਕਾਰ ਵਾਲੇ ਜਥੇਦਾਰ ਮਹਾਂਪੁਰਖ ਬਾਬਾ ਗਿਆਨ ਸਿੰਘ ਜੀ ਮਨਿਹਾਲੇ ਵਾਲੇ ਕਾਫੀ ਦਿਨਾਂ ਤੋਂ ਲਗਾਤਾਰ ਇੱਥੇ ਹਾਜ਼ਰ ਰਹਿ ਕੇ ਜਿੱਥੇ ਲੰਗਰ ਦੀਆਂ ਸੇਵਾਵਾਂ ਕਰ ਰਹੇ ਨੇ, ਉੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਵੀ ਨਗਰਾਂ ਦੇ ਵਿੱਚੋਂ ਆਪਣੇ ਨਾਲ ਪ੍ਰੇਮ ਪਿਆਰ ਰੱਖਣ ਵਾਲੀਆਂ ਸੰਗਤਾਂ ਨੂੰ ਪ੍ਰੇਰ ਕੇ ਇਸ ਬੰਨ੍ਹ ਤੇ ਲਿਆ ਕੇ ਜਿਹੜੇ ਆ ਉਹ ਸੇਵਾਵਾਂ ਕਰ ਰਹੇ ਨੇ। ਆਓ ਸਭ ਤੋਂ ਪਹਿਲਾਂ ਆਪਾਂ ਮਹਾਂਪੁਰਖਾਂ ਦੇ ਨਾਲ ਫਤਿਹ ਦੀ ਸਾਂਝ ਕਰਦੇ ਹਾਂ, ਉਸ ਤੋਂ ਬਾਅਦ ਅੱਗੇ ਆਪਾਂ ਵਿਚਾਰ ਚਰਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸੰਗਤਾਂ ਜਿਹੜੀਆਂ ਵਾ ਅਜੇ ਵੀ ਕੁਝ ਘਰਾਂ ਦੇ ਵਿੱਚ ਬੈਠੀਆਂ ਹੋਈਆਂ ਆ, ਜਿਹੜੀਆਂ ਅਜੇ ਤੱਕ ਪਹੁੰਚ ਨਹੀਂ ਸਕੀਆਂ, ਉਹਨਾਂ ਸੰਗਤਾਂ ਨੂੰ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਬਾਬਤ ਕੋਈ ਸੁਨੇਹਾ ਦਿਓ।
ਵੇਖੋ ਜੀ, ਇੱਥੇ ਜਿਹੜੀਆਂ ਸੇਵਾਵਾਂ ਨਾ, ਬਾਬਾ ਜੀ ਹੁਣਾਂ ਨੇ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਭਰਾਵਾਂ ਰਾਹੀਂ ਬੜਾ ਕੁਝ ਇੱਥੇ ਸੰਗਤਾਂ ਨੂੰ ਕਿਹਾ ਤੇ ਸੰਗਤਾਂ ਨੇ ਵੀ ਇੱਥੇ ਸੰਗਤਾਂ ਸੇਵਾ ਵੱਲੋਂ ਹੜ ਲਿਆਤਾ। ਅਸੀਂ ਉਹਨਾਂ ਲਫ਼ਜ਼ ਹੀ ਨਹੀਂ ਸਾਡੇ ਕੋਲ ਹੈਗੇ ਜਿੰਨਾ ਤੇ ਤਿਵੇਂ ਤਿਵੇਂ ਮਹਾਂਪੁਰਖਾਂ ਨੇ ਕਿਰਪਾ ਕੀਤੀ। ਇੱਥੇ ਬੜੀਆਂ ਸੰਪਰਦਾ ਨੇ ਲੰਗਰ ਲਾਏ, ਸਭ ਕੁਝ ਕੀਤਾ, ਪਰ ਗੁਰੂ ਦੀ ਸੰਗਤ ਨੇ, ਗੁਰੂ ਦੀ ਰਹਿਮਤ ਨੇ ਇਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਮਹਾਂਪੁਰਖਾਂ ਨੇ ਬੜੀ ਤਸ਼ੱਦਦ ਦੇ ਨਾਲ, ਸੰਗਤਾਂ ਨਾਲ ਪਿਆਰ ਨਾਲ, ਮਤਲਬ ਜਿਹੜਾ ਤੇ ਬੰਨ੍ਹ ਆਪਾਂ ਗਾਂਹ ਦੀ ਗਾਂਹ ਵਾਧੇ ਵਾਧੇ, ਜਿੱਥੋਂ ਕਿਤੇ ਉਹ ਗੱਲ ਬਣਦੀ ਸੀ ਨੋਚ ਲਾਉਂਦੇ ਸੀ, ਨੋਚ ਉਹ ਫਿਰ ਢੱਠ ਜਾਂਦੀ ਜਦੋਂ ਜ਼ਿਆਦਾ ਪਾਣੀ ਆਉਂਦਾ ਸੀ, ਫਿਰ ਗਾਂਹ ਅੱਗੇ ਵੱਧ ਜਾਈਦਾ ਸੀ। ਪਰ ਅੱਜ ਦੀ ਜਿਹੜੀ ਸਥਿਤੀ ਆ, ਕੁਝ ਪਾਣੀ ਨੇ ਕੰਟਰੋਲ ਕੀਤਾ ਵਾ। ਬਾਕੀ ਰਹੀ ਗੱਲ ਵੀ ਸੰਗਤਾਂ ਅਜੇ ਵੀ ਤਤਪਰ ਸੇਵਾ ਕਰ ਰਹੀਆਂ ਨੇ, ਕੋਈ ਕਸਰ ਨਹੀਂ ਰਾਤ ਦਿਨ ਦੀ। ਲੰਗਰ ਵੀ ਮਹਾਂਪੁਰਖਾਂ ਵੱਲੋਂ ਚੌਵੀ ਘੰਟੇ ਚਲਾਇਆ ਜਾ ਰਿਹਾ ਵਾ। ਹਰ ਤਰ੍ਹਾਂ ਨਾਲ ਸੇਵਾ ਜਿਹੜੀ ਇੱਥੇ ਵੇਖੋ ਆ ਟਰਾਲੇ, ਟਰੈਕਟਰ ਆ ਮਹਾਂਪੁਰਖਾਂ ਨੇ ਦੋ ਇੱਕ ਜੇਸੀਬੀ ਭੇਜੀ ਆ, ਹੋਰ ਵੀ ਜਿਹੜੇ ਵਹੀਕਲ ਆ ਮਹਾਂਪੁਰਖਾਂ ਦੀ ਜਥੇਬੰਦੀ ਦੇ ਸਾਰੇ ਹੀ ਇਸ ਸੇਵਾ ਦੇ ਵਿੱਚ ਲੱਗੇ ਆ ਜੀ। ਹਾਂਜੀ।
ਜਿਸ ਤਰ੍ਹਾਂ ਪਾਤਸ਼ਾਹ ਹੋਰ ਵੀ ਸੇਵਾਵਾਂ ਜਿਹੜੀਆਂ ਵਾ ਬੰਨ ਬੰਨਣ ਦੇ ਨਾਲ ਨਾਲ ਬੜੀਆਂ ਜੰਗੀ ਪੱਧਰ ਤੇ ਚੱਲ ਰਹੀਆਂ, ਪਸ਼ੂਆਂ ਦੇ ਚਾਰੇ ਦੀ ਸੇਵਾ ਚੱਲ ਰਹੀ ਆ, ਪਸ਼ੂਆਂ ਨੂੰ ਦਵਾਈਆਂ ਦੀ ਜ਼ਰੂਰਤ ਪੈ ਰਹੀ ਆ, ਸੰਗਤਾਂ ਜਿਹੜੀਆਂ ਘਰਾਂ ਦੇ ਵਿੱਚ ਬਾਈਕਾਂ ਤੇ ਫਸੀਆਂ ਹੋਈਆਂ ਉਹਨਾਂ ਨੂੰ ਦਵਾਈਆਂ ਦੀ ਲੋੜ ਪੈ ਰਹੀ ਆ, ਮਾਈਆਂ ਬੀਬੀਆਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ, ਉਹ ਸਾਰੀਆਂ ਸੇਵਾਵਾਂ ਜਿਹੜੀਆਂ ਵਾ ਉਹ ਉਹ ਕਿਸ ਤਰ੍ਹਾਂ ਆਪ ਜੀ ਵੱਲੋਂ ਨਿਭਾਈਆਂ ਜਾ ਰਹੀਆਂ?
ਵੇਖੋ ਜੀ, ਜਿਹੜੀ ਸੰਗਤਾਂ ਦੀ ਗੱਲ ਤੁਸੀਂ ਕੀਤੀ ਚਾਰੇ ਦੀ, ਡੰਗਰਾਂ ਦੀ, ਉਹ ਜਿਹੜੀ ਸੇਵਾਵਾਂ ਵਾ ਉਹ ਜਿੱਥੇ ਜਿੱਥੇ ਵੀ ਸੰਗਤਾਂ ਫੋਨ ਕਰਦੀਆਂ ਬਾਬਾ ਜੀ ਚਾਰਾ ਚਾਹੀਦਾ, ਉਹ ਫਿਰ ਜਿੱਥੇ ਜਿੱਥੇ ਲੋੜ ਆ ਉੱਥੇ ਦੱਸ ਦਈਦਾ, ਉੱਥੇ ਲੈ ਜਾਓ। ਕਿਉਂਕਿ ਡੰਗਰ ਹੁਣ ਇੱਥੇ ਲਾਗੇ ਤੇ ਰਹਿ ਨਹੀਂ ਗਏ, ਡੰਗਰ ਇੱਥੋਂ ਸਾਰੇ ਬਾਹਰ ਕੱਢ ਕੇ ਲਾਗੇ ਪਿੰਡਾਂ ਦੇ ਵਿੱਚ ਜਿੱਥੇ ਕੋਈ ਰਿਸ਼ਤੇਦਾਰ ਸੀ, ਭੈਣ ਭਰਾ ਸੀ, ਉਹਨਾਂ ਕੋਲ ਚਲ ਗਏ ਆ, ਫਿਰ ਉਹਨਾਂ ਕੋਲ ਭੇਜ ਦਈਦੇ ਆ, ਉੱਥੇ ਜਿਹੜੀਆਂ ਉਹ ਚਾਰੇ ਦੀ ਸੰਗਤ ਉੱਥੇ ਪਹੁੰਚਾ ਦਿੰਦੀ ਆ। ਬਾਕੀ ਹੋਰ ਜਿਹੜੀਆਂ ਤੁਸੀਂ ਆਖਿਆ ਵੀ ਦਵਾਈਆਂ ਬੂਟੀਆਂ, ਦਵਾਈਆਂ ਬੂਟੀਆਂ ਦੇ ਕੈਂਪ ਲਾਏ ਆ, ਪ੍ਰਾਈਵੇਟ ਕੈਂਪ ਲੱਗੇ ਆ। ਕੱਲ੍ਹ ਇੱਥੇ ਇੱਕ ਜੀਰੇ ਤੋਂ ਜੱਜ ਸਾਹਿਬ ਦੇ ਨਾਜਰ ਸਾਹਿਬ ਤੇ ਰੀਡਰ ਸਾਹਿਬ ਆਏ ਤੇ ਹੋਰ ਵਕੀਲ ਸਾਹਿਬ ਆਏ ਇੱਥੇ, ਸੋਢੀ ਸਾਹਿਬ, ਹੋਰ ਵੀ ਵਾਹਵਾ ਸਿੰਘ ਆਏ, ਉਹ ਆ ਗਈਆਂ। ਵੇਖੋ, ਸਾਨੂੰ ਉਹਨਾਂ ਦਵਾਈਆਂ ਬਾਰੇ ਨਹੀਂ ਪਤਾ ਤੇ ਬਾਬਾ ਜੀ ਉਹਨਾਂ ਨੂੰ ਦੇ ਗਏ। ਫਿਰ ਅੱਜ ਸਵੇਰੇ ਇੱਥੇ ਕੈਂਪ ਲੱਗਾ ਵਾ ਤੇ ਬਾਬਾ ਜੀ ਹੁਣੀ ਮੈਨੂੰ ਕਹਿੰਦੇ ਵੀ ਇੱਥੇ ਉਹ ਜਾਓ ਦੇ ਆਓ, ਆਪਣੇ ਲੇਖੇ ਲੱਗ ਜੂ, ਆਪਾਂ ਨੂੰ ਤੇ ਪਤਾ ਹੀ ਨਹੀਂ ਵੀ ਇਹ ਦਵਾਈ ਹੈ ਕਿਹੜੀ ਆ, ਕਿਉਂਕਿ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ। ਇਹ ਕਰਕੇ ਹਰ ਬੰਦਾ, ਹਰ ਸੰਸਥਾ, ਹਰੀਕੇਰੋ ਸੰਸਥਾ ਇੱਕ ਆਈ, ਉਹ ਉਹਨਾਂ ਸਵੇਰ ਦਾ ਕੈਂਪ ਲਾਇਆ, ਫੌਜੀਆਂ ਨੇ ਕੈਂਪ ਲਾਇਆ ਜੀ ਇੱਥੇ ਇੱਕ ਦਵਾਈਆਂ ਦਾ। ਆ ਹੁਣੇ ਉਹ ਆਏ ਸੀ ਸਿੰਘ ਤੇ ਪੱਤਰਕਾਰ ਨਾਲ ਇੱਕ ਜਥੇਬੰਦੀ ਆਈ ਸੀ, ਉਹ ਕੁਝ ਤੁਸੀਂ ਜਿਸ ਤਰ੍ਹਾਂ ਵਜਨ ਕੀਤਾ ਵੀ ਬੀਬੀਆਂ ਵਾਸਤੇ, ਉਹ ਬੀਬੀਆਂ ਵਾਸਤੇ ਕੋਈ ਲੈ ਕੇ ਆਏ ਆ। ਦੀਆਂ ਸੰਸਥਾਵਾਂ ਜਿੰਨੀਆਂ ਵੀ ਆ ਉਹ ਸਾਰੀਆਂ ਇਹ ਵੇਲੇ ਤਤਪਰ ਆ, ਕੋਈ ਕਸਰ ਹੀ ਨਹੀਂ ਰਹਿ ਰਹੀ ਜੀ। ਜੇ ਸੋਚਿਆ ਜਾਵੇ, ਮੈਂ ਕਹਿੰਦਾ ਵੀ ਅੱਧਾ ਪੰਜਾਬ ਡੁੱਬ ਗਿਆ, ਅੱਧਾ ਪੰਜਾਬ ਬਚਿਆ, ਪਰ ਜਿਹੜਾ ਅੱਧਾ ਪੰਜਾਬ ਆ ਨਾ ਉਹ ਸਾਰੇ ਪੰਜਾਬ ਦੀ ਰਾਖੀ ਕਰਨ ਡਿਆ। ਹਾਂਜੀ, ਇਹ 'ਚ ਕੋਈ ਜੇ ਆਪਾਂ ਕਹਿ ਦਈਏ ਵੀ ਕਿਸੇ ਨੇ ਨਹੀਂ, ਜਿਹੜੀ ਗੱਲ ਸੰਗਤਾਂ ਦੀ ਹੈ ਜੀ, ਵੇਖੋ ਕੋਈ ਨਿਕੰਮਾ ਹੀ ਹੋਊਗਾ ਜਿਹੜਾ ਘਰ ਬੈਠਾ ਹੋਊਗਾ, ਨਹੀਂ ਤੇ ਜਿੱਡੀ ਵੱਡੀ ਆ ਸੱਚੀ ਤੇ ਸੁੱਚੀ ਸੇਵਾ ਇਹ ਤੋਂ ਵੱਡੀ ਕਿਹੜੀ ਹੈ ਜੀ।
ਪਾਤਸ਼ਾਹ, ਤੁਹਾਡੀ ਗੱਲ ਰੁਕਦੀ ਆ। ਪੰਜਾਬ ਪੰਜਾਬ ਦੀ ਰਾਖੀ ਕਰ ਰਿਹਾ, ਪੰਜਾਬ ਦੇ ਉੱਪਰ ਬਿਪਤਾ ਪਈ ਆ, ਪੰਜਾਬ ਹੀ ਪੰਜਾਬੀਆਂ ਦੇ ਲਈ ਖੜ ਗਿਆ, ਪਰ ਦੇਸ਼ ਦਾ ਪ੍ਰਧਾਨ ਮੰਤਰੀ ਚੁੱਪ ਆ।
ਵੇਖੋ ਜੀ, ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਉਹਨੇ ਇੱਕ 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 ਦਿਨ ਬਿਆਨ ਆਇਆ ਸੀ ਵੀ ਇੱਕ ਕਮੇਟੀ ਬਣੀ ਆ, ਉਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਇੱਕ ਦੌਰਾ ਕਰੂਗੀ। ਕੱਲ੍ਹ ਆਏ ਖੇਤੀਬਾੜੀ ਮੰਤਰੀ ਸਾਹਿਬ, ਉਹ ਮੈਂ ਰਾਤ ਟੀਵੀ ਤੇ ਆ ਕੇ ਵੇਖਿਆ ਸੀ, ਉਹ ਪੱਤਰਕਾਰ ਜਵਾਬ ਕਰਨ ਦੇ ਤੇ ਉਹ ਗਾੜੀਆਂ ਮਾਈਕਾਂ ਨੂੰ ਐ ਪਿਛਾਂਹ ਕਰਨ ਡਏ ਆ। ਵੇਖੋ, ਮਤਲਬ ਮੇਰਾ ਕਹਿਣ ਦਾ ਭਾਵ ਵੀ ਪੰਜਾਬ ਪੰਜਾਬ ਨੂੰ ਬਚਾਊਗਾ। ਅੱਜ ਵੀ ਇਹ ਗੱਲ ਆ, ਪੰਜਾਬੀ ਪੰਜਾਬੀ ਦੇ ਨਾਲ ਖੜਨਾ, ਖੜੇ ਵੀ ਤੇ ਫਾਇਦਾ ਹੀ ਅੱਜ ਤਾਂ ਵਾ। ਆਹ ਜਿਹੜੀ ਆਪਾਂ ਗੱਲ ਕਰਦੇ ਆ, ਰਕਬਾ ਮਰਿਆ ਸੱਤਰ ਪਰਸੈਂਟ ਇੱਥੋਂ ਦੇ ਵਸਨੀਕ ਦੱਸਦੇ ਆ ਵੀ ਗਰੀਬ ਆਦਮੀ ਸੀ ਸੱਤਰ ਪਰਸੈਂਟ। ਵੇਖੋ, ਫਸਲ ਪੱਕੀ ਪਈ ਸੀ, ਕੋਈ ਗੱਲ ਨਹੀਂ, ਫਸਲ ਦੇ ਹੁਣ ਤੇ ਤਿਆਰ ਸੀਗੀ, ਪਰ ਉਹ ਫਸਲ ਦਾ ਖਰਚਾ ਹੋਣ ਦੇ ਬਾਵਜੂਦ ਅੱਜ ਕਿਸਾਨ ਰੁੜ ਗਿਆ ਵਾ, ਉਹਦੇ ਪੱਲੇ ਹੀ ਕੱਖ ਨਹੀਂ ਰਿਹਾ। ਇਹ ਸਾਲ ਖੰਡ ਤਾਂ ਬਾਬਾ ਜੀ ਪੈਲੀਆਂ ਨਹੀਂ ਬਣਨੀਆਂ। ਹਾਂਜੀ, ਕਿਸਾਨ ਦੇ ਪੱਲੇ ਅੱਜ ਕੱਖ ਨਹੀਂ ਜੇ ਰਿਹਾ। ਮਤਲਬ ਕਿਸਾਨ ਦਾ ਜੇ ਸੋਚਿਆ ਜਾਵੇ ਤੇ ਦੇਖੋ ਜਿੱਥੇ ਅੱਜ ਬਿਪਤਾ ਬਣੀ, ਮੈਂ ਤੇ ਅਪੀਲ ਕਰੂੰਗਾ ਵੀ ਅੱਜ ਤੋਂ ਮਹੀਨਾ ਵੀਹ ਦਿਨ ਪਿਛਾਂਹ ਜਦੋਂ ਗਾਂ ਇਹ ਲੱਥ ਨਾ ਪਾਣੀ, ਜਿੱਥੇ ਵੀ ਕੋਈ ਭੈਣ ਭਰਾ ਕੋਈ ਸਰਮਾਏਦਾਰ ਪਾਰਟੀ ਹੈਗੀ ਆ, ਇਹਨਾਂ ਭਰਾਵਾਂ ਦੀ ਆ ਕੇ ਬਾਂਹ ਫੜੇ ਜੀ, ਇਹ ਆਪਦੇ ਪੈਰਾਂ ਸਿਰ ਆਪਦੇ ਬੱਚਿਆਂ ਨੂੰ ਰੋਟੀ ਦੇਣ ਜੋਗੇ ਹੋ ਜਾਣ। ਇਹ ਕਰਕੇ ਥੋੜ੍ਹੀ ਪੈਲੀ ਵਾਲਾ ਜਿਹੜਾ ਬਾਬਾ ਜੀ ਉਹ ਅੱਜ ਮਰਿਆ, ਕੋਈ ਸ਼ੱਕ ਨਹੀਂ ਇਹਦੇ ਵਿੱਚ ਹੈਗਾ। ਜੇ ਯੂਪੀ ਦੇ ਵਿੱਚ ਮੰਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਲੈਕਸ਼ਨ ਤੋਂ ਪਹਿਲਾਂ ਲੱਖਾਂ ਰੁਪਈਆ ਲੋਕਾਂ ਦੇ ਖਾਤੇ 'ਚ ਸੁੱਟਦੇ ਆ, ਆਪਾਂ ਸਾਰਿਆਂ ਨੂੰ ਪੰਜਾਬੀਆਂ ਨੂੰ ਪਤਾ ਵਾ, ਇਹ ਤਾਂ ਹੀ ਜਿੱਤਦੇ ਆ। ਪਰ ਪੰਜਾਬ ਨਾਲ ਵਿਤਕਰਾ, ਪੰਜਾਬ ਨਾਲ ਵਿਤਕਰਾ, ਪੰਜਾਬ ਦੇ ਜਿਹੜੇ ਦਿੱਤੇ ਸਾਡੇ ਉਹ ਵੀ ਖੋਈ ਜਾਣ ਡਏ ਆ। ਆਣ ਇੱਥੋਂ ਦਾ ਜਿਹੜਾ ਐਮਪੀ ਆ ਜੇ ਅੰਮ੍ਰਿਤਪਾਲ ਸਿੰਘ, ਵੇਖੋ ਕਿੰਨੀ ਵੋਟ ਤੇ ਸੰਗਤ ਨੇ ਜਿਤਾਇਆ, ਇਸ ਕਰਕੇ ਦਰਦ ਸੀ, ਪਿਆਰ ਸੀ, ਉਹਨਾਂ ਨੂੰ ਜਿਤਾਇਆ। ਪਰ ਸਾਡੀ ਉਹ ਜਿਹੜੀ ਐਮਪੀ ਗ੍ਰਾਂਟ ਆ ਨਾ, ਉਹ ਵੀ ਨਹੀਂ ਇਹਨਾਂ ਰਿਲੀਜ਼ ਕੀਤੀ। ਅੱਜ ਐਮਪੀ ਗ੍ਰਾਂਟ ਹੀ ਰਿਲੀਜ਼ ਕੀਤੀ ਹੁੰਦੀ ਤੇ ਆਹ ਜਿਹੜੇ ਭਰਾ ਅੱਜ ਮੌਤ ਦੇ ਮੂੰਹ 'ਚ ਧੱਕੇ ਪਏ ਆ, ਇਹਨਾਂ ਦਾ ਕੁਝ ਨਾ ਕੁਝ ਸੋਚਿਆ ਹੁੰਦਾ, ਅੱਜ ਇਹ ਦਿਨ ਵੇਖਣ ਨੂੰ ਨਾ ਮਿਲਦੇ।
ਇਹ ਪਾਤਸ਼ਾਹ, ਜਿਸ ਤਰ੍ਹਾਂ ਕਹਿੰਦੇ ਨੇ ਵੀ ਗਵਾਂਢੀਆਂ ਤੇ ਗੁੱਸਾ ਤੇ ਕੀ ਕਰਨਾ ਹੁੰਦਾ ਵਾ, ਆਪਣਿਆਂ ਤੇ ਜਿਹੜਾ ਵਾ ਉਹ ਰੋਸ ਹੁੰਦਾ ਆ। ਇਹ ਪੰਜਾਬ ਸਰਕਾਰ ਵੀ ਜਿਹੜੀ ਆ ਉਹ ਨਲਾਇਕ ਨਿਕਲੀ ਆ, ਜੇ ਇਸ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਬੜੀ ਖੁਸ਼ੀ ਦੇ ਨਾਲ, ਬੜੇ ਚਾਅ ਦੇ ਨਾਲ, ਬਦਲਾਅ ਦੇ ਨਾਂ ਤੇ ਚੁਣਿਆ ਸੀਗਾ, ਇਹ ਸਰਕਾਰ ਵੀ ਨਹੀਂ ਲੋਕਾਂ ਨਾਲ ਖੜੀ।
ਵੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਸਰਕਾਰ ਚੁਣੀ ਸੀ, ਲੋਕਾਂ ਨੂੰ ਚਾਅ ਵੀ ਹੈਗਾ ਸੀ, ਪਰ ਇੱਥੇ ਮੈਂ ਇਹ ਬੇਨਤੀ ਕਰਦਾ ਵੀ ਸਰਕਾਰ ਐ ਸੀ, ਸਰਕਾਰ ਕਰ ਸਕਦੀ ਸੀ, ਪਰ ਸਰਕਾਰ ਨੂੰ ਜੋ ਦਿੱਲੀ ਵਾਲਾ ਕੇਜਰੀਵਾਲ ਨੇ ਉਹਨੇ ਖਹਿੜਾ ਨਹੀਂ ਛੱਡਿਆ। ਜਿੰਨਾ ਪੈਸਾ ਉਹਦੇ ਕੋਲ ਸੀ ਪੰਜਾਬ ਦਾ, ਸਾਰਾ ਜਹਾਜ਼ਾਂ ਦੇ ਰਾਹੀਂ ਲੱਗਾ, ਸਾਰਾ ਬਾਹਰ ਲੱਗਾ। ਜੇ ਗੁਜਰਾਤ ਦੀ ਇਲੈਕਸ਼ਨ ਆਈ, ਉੱਥੇ ਲੈ ਗਿਆ, ਉੱਥੇ ਜਾ ਕੇ ਪੰਜਾਬ ਦਾ ਪੈਸਾ ਬਰਬਾਦ ਕੀਤਾ। ਕਿਤੇ ਵੀ ਇਲੈਕਸ਼ਨ ਆਈ ਆ, ਉੱਥੇ ਪੰਜਾਬ ਦਾ ਪੈਸਾ ਬਰਬਾਦ ਕੀਤਾ ਵਾ।
ਇਹ ਸਨ ਮਹਾਂਪੁਰਖ ਬਾਬਾ ਗਿਆਨ ਸਿੰਘ ਜੀ ਮਨਿਹਾਲੇ ਵਾਲੇ, ਸੰਤ ਬਾਬਾ ਘੋਲਾ ਸਿੰਘ ਸਾਹਿਬ ਜੀ ਹੋਣਾ ਦੇ ਬਹੁਤ ਹੀ ਸਤਿਕਾਰੇ ਹੋਏ ਜਥੇਦਾਰ, ਜਿਹੜੇ ਇੱਥੇ ਰੁਕਣੇ ਵਾਲੇ ਬੰਨ ਦੇ ਉੱਪਰ ਆਪ
ਬਾਬੇ ਬਕਾਲੇ ਦੇ ਵਿੱਚ ਇਹ ਵੇਲੇ ਲੰਗਰ ਸਿੱਖ ਸੰਗਤਾਂ ਲੈ ਕੇ ਆਪ ਆ ਜਾਂਦੀਆਂ। ਡੇਰੇ ਬਾਬੇ ਨਾਨਕ ਬਾਬਾ ਘੋਲਾ ਸਿੰਘ ਜੀ ਹੁਣੀ ਪਰਸੋਂ ਦੋ ਤਿੰਨ ਦਿਨ ਆਪ ਲਾ ਕੇ ਆਏ ਆ। ਆਪ ਭਰੋ ਆਣੇ ਗਾੜੀ ਇੱਥੇ ਲੰਗਰ ਚੱਲਣ ਡਿਆ। ਇਹ ਸੰਪਰਦਾ ਦੇ ਮਿਨਮੇ ਤਕਰੀਬਨ ਜਿੱਥੇ ਜਿੱਥੇ ਵੀ ਕਿਤੇ ਪੜਾਅ ਹੈਗੇ ਆ ਨਾ ਜੀ, ਜਿੱਥੇ ਵੀ ਅੱਜ ਬੰਨ ਤੇ ਕਿਤੇ ਲੋੜ ਆ, ਇਹ ਸੰਪਰਦਾ ਦੇ ਉੱਥੇ ਹੀ ਲੰਗਰ ਚੱਲਣ ਡਿਆ ਤੇ ਮਹਾਂਪੁਰਖ ਬਿਲਕੁਲ ਨਿਗਰਾਨੀ ਨਾਲ ਚੱਲਣ ਡਿਆ ਆ। ਇੱਕ ਤਾਂ ਹੁੰਦਾ ਵੀ ਕਿਸੇ ਨੂੰ ਕਹਿ ਦੇਣਾ ਜਾਓ ਜਾਓ, ਨਹੀਂ, ਮਹਾਂਪੁਰਖ ਅੱਜ ਰਾਤ ਦੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਇੱਥੋਂ ਸਿੰਘ ਆਪਣੇ ਇੱਕ ਵਜੇ ਆ ਨਿਸ਼ਾਨ ਸਿੰਘ ਆਪਣਾ ਗਿਆ ਸੀ ਸਿੰਘਾਂ ਨੂੰ ਛੱਡਣ ਵਾਸਤੇ sewakpuri ਸਾਹਿਬ, ਤੇ ਮਹਾਂਪੁਰਖ ਜਾਂਦਿਆਂ ਨੂੰ ਮਤਲਬ ਸੰਗਤਾਂ ਨਾਲ ਉਡੀਕਣ ਡਿਆ ਸੀ ਇਹਨਾਂ ਸਿੰਘਾਂ ਨੂੰ ਵੀ ਸਿੰਘ ਆਉਂਦੇ ਫਿਰ ਆਰਾਮ ਕਰਦੇ। ਵੇਖੋ ਇੱਕ ਵਜੇ ਤੱਕ ਇੰਨੀ ਬਾਬਾ ਜੀ ਵੱਡੇ ਆਉਣ ਡਏ ਆ, ਮਤਲਬ ਬਹੁਤ ਜ਼ਿਆਦੀ ਨਿਗਰਾਨੀ ਮਹਾਂਪੁਰਖਾਂ ਨੇ।
ਫੇਰ ਆਉਂਦੇ ਇੱਥੇ ਆਉਂਦੇ।
ਮਹਾਂਪੁਰਖਾਂ ਦਾ ਜੇ ਇੰਨਾ ਜ਼ਿਆਦਾ ਵੀ ਉਹ ਤੇ ਆਂਦਾ ਵੀ ਇਹ ਤੋਂ ਵੱਡੀ ਆਪਣੇ ਕੋਲ ਸੇਵਾ ਕੋਈ ਨਹੀਂ ਹੈਗੀ, ਤਗੜੇ ਹੋ ਕੇ ਕਰੋ। ਜੋ ਚਾਹੀਦਾ ਮਹਾਂਪੁਰਖਾਂ ਦੇ, ਜੋ ਚਾਹੀਦਾ ਉਹ ਆਪਾਂ ਦੇਣ ਨੂੰ ਸੰਗਤ ਨੂੰ ਹਾਜ਼ਰ ਆ। ਬਾਕੀ ਇਹ ਆ ਵੀ ਸੰਗਤਾਂ
ਸਿੰਘ ਸਾਹਿਬ ਜੀ ਹੋਣਾ ਦੇ ਜਥੇਦਾਰ ਸਾਹਿਬਾਨ ਅਤੇ ਉਹਨਾਂ ਦੇ ਸਹਿਯੋਗੀ ਜਥੇਦਾਰ ਜੋ ਉਹਨਾਂ ਦੇ ਨਾਲ ਜਿਹੜਾ ਸਹਿਯੋਗ ਕਰਕੇ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਯੋਗਦਾਨ ਪਾ ਰਹੇ ਨੇ। ਮੋਂਟੀ ਸਿੰਘ ਦੇ ਨਾਲ ਰੁਕਣੇ ਵਾਲਾ ਫਿਰੋਜ਼ਪੁਰ ਨਜ਼ਦੀਕ ਮਖੂ ਹਰੀਕੇ ਹੈਡ ਤੋਂ ਡਾਕਟਰ ਗੁਰਜਿੰਦਰ ਸਿੰਘ, Kesari Channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।